ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਦੀ ਵੀਡੀਓ ਇੱਕ ਬਹੁਤ ਹੀ ਅਹਿਮ ਮਸਲੇ ਤੇ ਜਿਹੜੀ ਰਹਿਣ ਵਾਲੀ ਹੈਗੀ। ਅੱਜ ਦੀ ਵੀਡੀਓ ਦੇ ਵਿੱਚ ਜਿਹੜਾ ਆਪਾਂ ਕੁਝ ਖਾਸ ਗੱਲਾਂ ਕਰਨੀਆਂ ਨੇ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਜਿਹੜਾ ਅੱਗੇ July August ਦਾ ਮਹੀਨੇ ਆ ਰਹੇ ਨੇਗੇ ਤੇ ਇਹ ਮਹੀਨੇ ਪੌਦੇ ਲਾਉਣ ਦੇ ਲਈ ਜਾਂ ਫਲਾਂ ਵਾਲੇ ਜਿਹੜੇ ਆਪਾਂ ਬੂਟੇ ਲਾਉਣੇ ਆ ਉਹਨਾਂ ਲਈ ਬਹੁਤ ਅਹਿਮ ਹੁੰਦੇ ਨੇਗੇ। ਤੇ ਇਹਨਾਂ ਸਮਿਆਂ ਦੇ ਵਿੱਚ ਆਪਾਂ ਕਿਹੜੇ-ਕਿਹੜੇ ਬੂਟੇ ਲਾ ਸਕਦੇ ਆ ਜੀ, ਕਿਉਂਕਿ ਆਮ ਤੌਰ ਤੇ ਆਪਣਾ ਮੰਨਣਾ ਇਹ ਹੈ ਕਿ ਸਾਉਣ ਦੇ ਵਿੱਚ ਆਪਾਂ ਸਾਰੇ ਪ੍ਰਕਾਰ ਦੇ ਬੂਟੇ ਲਾ ਸਕਦੇ ਹਾਂ ਤੇ ਆਪਾਂ ਲਾ ਵੀ ਦਿੰਨੇ ਆਂਗੇ, ਤੇ ਉਹਦੇ ਵਿੱਚੋਂ ਆਪਾਂ ਨੂੰ ਕਾਫੀ ਸਾਰੇ ਬੂਟਿਆਂ ਦੇ ਵਿੱਚ ਜਿਹੜਾ ਕਾਫੀ ਜਿਹੜਾ ਨੁਕਸਾਨ ਝੱਲਣ ਨੂੰ ਮਿਲਦਾ ਗਾ, ਤੇ ਉਹਦਾ ਆਪਾਂ ਕੀ ਹੀਲਾ ਕਰ ਸਕਦੇ ਆਂਗੇ, ਉਹਦੇ ਲਈ ਆਪਾਂ ਅੱਜ ਦੀ ਵੀਡੀਓ ਬਣਾ ਰਹੇ ਆਂਗੇ। ਆਪਾਂ ਤੁਹਾਨੂੰ ਦੱਸਾਂਗੇ ਕਿ ਹੁਣ ਆਪਾਂ ਕਿਹੜੇ-ਕਿਹੜੇ ਬੂਟੇ ਲਾ ਸਕਦੇ ਆਂਗੇ ਤੇ ਕਿਹੜੇ-ਕਿਹੜੇ ਬੂਟੇ ਆਪਾਂ ਹੁਣ ਨਹੀਂ ਲਾਉਣੇ ਜੀ। ਫਲਾਂ ਵਾਲੇ ਬੂਟਿਆਂ ਦੇ ਵਿੱਚ ਜਿਹੜਾ ਹੁਣ ਦੀ ਰੁੱਤ ਹੈਗੀ, ਇੱਕ ਤਾਂ ਆਪਾਂ ਜਿਹੜੀ ਕਾਹਲ ਨਹੀਂ ਕਰਨੀ ਗੀ ਜੀ, 15 ਜੁਲਾਈ ਤੋਂ ਪਹਿਲਾਂ ਜਿਹੜੇ ਬੂਟੇ ਬਿਲਕੁਲ ਨਹੀਂ ਲਾਉਣੇਗੇ। ਉਹਦਾ ਕਾਰਨ ਇਹ ਹੈ ਕਿ ਕਈ ਵਾਰੀ ਬਰਸਾਤਾਂ ਦਾ ਮੌਸਮ ਸਹੀ ਹੁੰਦਾ, ਪੈ ਰਹੀਆਂ ਹੁੰਦੀਆਂ ਨੇ, ਪਰ ਉਹ ਤੋਂ ਬਾਅਦ ਫੇਰ ਵੀ ਜਿਹੜਾ ਇੱਕ ਦੋ ਦਿਨ ਜਿਹੜੀ ਭਾਰੀ ਗਰਮੀ ਪੈਣ ਦੇ ਨਾਲ ਜਾਂ ਹਿਊਮਸ ਬਣਨ ਦੇ ਨਾਲ ਬੂਟਿਆਂ ਦਾ ਨੁਕਸਾਨ ਹੋ ਜਾਂਦਾ ਗਾ। ਤਾਂ ਕਰਕੇ ਆਪਾਂ ਨੂੰ ਜਿਹੜਾ ਬੂਟੇ 15 ਜੁਲਾਈ ਤੋਂ ਅਸਲ ਤਾਂ ਆਖਰ ਜੁਲਾਈ ਦੇ ਵਿੱਚ ਹੀ ਸ਼ੁਰੂ ਕਰਨੇ ਚਾਹੀਦੇ ਲਾਉਣੇ। ਤੇ ਇਹਦੇ ਵਿੱਚ ਆਪਾਂ ਜਿਹੜਾ Kinnow ਜਾਤੀ ਦੇ ਜਿੰਨੇ ਜਾਂ ਨਿੰਬੂ ਜਾਤੀ ਦੇ ਕਹਿ ਲਈਏ ਬੂਟੇ ਹੈਗੇ ਹੈਗੇ, ਜਿਹਦੇ ਵਿੱਚ ਕਾਫੀ ਸਾਰੀਆਂ ਜਿਹੜੀਆਂ ਵੈਰਾਈਟੀਆਂ ਨੇਗੀਆਂ, ਉਹਨਾਂ ਬਾਰੇ ਵੀ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ। ਵੀਡੀਓ ਥੋੜ੍ਹੀ ਲੰਬੀ ਹੋ ਸਕਦੀ ਆ, ਪਰ ਵੀਡੀਓ ਨੂੰ ਆਖਰ ਤੱਕ ਸੁਣਿਓ ਜ਼ਰੂਰ, ਤੁਹਾਡੇ ਲਈ ਕਾਫੀ ਜਿਹੜੀ ਇਹ ਸਹਾਇਕ ਸਾਬਤ ਹੋਊਗੀ ਜੇਕਰ ਤੁਸੀਂ ਫਲਾਂ ਵਾਲੇ ਪੌਦੇ ਲਾਉਣ ਦੇ ਸ਼ੌਕੀਨ ਹੋ ਜੀ। ਤੇ ਉਹਦੇ ਵਿੱਚ ਹੁਣ ਆਪਾਂ ਕਰ ਲਈਏ ਗੱਲ ਨਿੰਬੂ ਜਾਤੀ ਦੇ ਬੂਟਿਆਂ ਦੇ ਵਿੱਚ ਸੰਤਰਾ, ਮਾਲਟਾ ਤੇ ਆਪਣਾ ਕਹਿ ਲਈਏ ਆਪਾਂ ਗ੍ਰੇਪਫਰੂਟ ਤੇ ਨਿੰਬੂ, ਇਹ ਚਾਰ ਚੀਜ਼ਾਂ ਵੰਡੀਆਂ ਹੋਈਆਂ ਨੇਗੀਆਂ। ਇਹਨਾਂ ਦੇ ਵਿੱਚ ਸੰਤਰੇ ਦੇ ਵਿੱਚ ਤੁਸੀਂ ਡੇਜੀ ਲਾ ਸਕਦੇ ਹੋ, ਡਬਲਿਊ ਮਾਰਕੀਟ ਲਾ ਸਕਦੇ ਹੋ ਜੀ, Kinnow ਲਾ ਸਕਦੇ ਹੋ, ਇਹ ਸੰਤਰੇ ਜਾਤੀ ਦੇ ਵਿੱਚ ਆ ਜਾਂਦੇ ਨੇਗੇ। ਉਸ ਤੋਂ ਬਾਅਦ ਮਾਲਟਾ ਆ ਜਾਂਦਾ ਹੈਗਾ। ਮਾਲਟੇ ਦੇ ਵਿੱਚ ਤੁਸੀਂ ਬਲਾਂਸ਼ੀਆ ਤੇ ਆਪਣਾ ਅਰਲੀ ਗੋਲਡ, ਇਹ ਜਿਹੜੀਆਂ ਵੈਰਾਈਟੀਆਂ ਉਹਦੇ ਵਿੱਚ ਲਾ ਸਕਦੇ ਹੋਗੇ। ਤੇ ਉਸ ਤੋਂ ਇਲਾਵਾ ਜਿਹੜਾ ਗ੍ਰੇਪਫਰੂਟ ਹੈਗਾ, ਉਹਦੇ ਵਿੱਚ ਜਿਹੜਾ ਰੈੱਡ ਬਲਸ਼ ਵਗੈਰਾ ਜਿਹੜਾ ਕਾਫੀ ਜਿਹੜੀਆਂ ਵੈਰਾਈਟੀਆਂ ਹੈਗੀਆਂ ਨੇ ਉਹ ਲਾ ਸਕਦੇ ਹੋ। ਨਿੰਬੂ ਦੇ ਵਿੱਚ ਜਿਹੜਾ ਕਾਗਜ਼ੀ ਨਿੰਬੂ ਹੈਗਾ ਤੇ ਕੁਛ ਕੁ ਹੋਰ ਸਟੇਟਾਂ ਦੀਆਂ ਵੈਰਾਈਟੀਆਂ ਤੇ ਵੀ ਟਰਾਇਲ ਹੋ ਰਹੇ ਨੇ, ਉਹ ਵੀ ਤੁਸੀਂ ਜਿਹੜਾ ਇੱਥੇ ਲਾ ਸਕਦੇ ਹੋ ਜੀ। ਤੇ ਇਸ ਤੋਂ ਇਲਾਵਾ ਗੱਲ ਕਰ ਲਈਏ ਆਪਾਂ ਅਮਰੂਦ। ਅਮਰੂਦ ਦੇ ਲਾਉਣ ਲਈ ਜਿਹੜਾ ਢੁਕਵਾਂ ਸਮਾਂ ਗਾ ਉਹ ਜਿਹੜਾ ਹੈਗਾ ਗਾ ਉਹ ਵੀ ਜਿਹੜਾ July August ਹੈਗਾ। July August ਦੇ ਵਿੱਚ ਜਿਹੜਾ ਆਪਾਂ ਅਮਰੂਦ ਦੇ ਬੂਟੇ ਲਾ ਸਕਦੇ ਹਾਂ ਜੀ। ਅਮਰੂਦ ਦੀਆਂ ਖਾਸ ਕਰ ਜਿਹੜੀਆਂ ਵੈਰਾਈਟੀਆਂ ਹੁਣ ਹਿਸਾਰ ਸਫੈਦਾ ਲਾਇਆ ਜਾ ਰਿਹਾ ਹੈਗਾ। ਉਸ ਤੋਂ ਇਲਾਵਾ ਤੁਸੀਂ ਰੈੱਡ ਡਾਇਮੰਡ ਵੀ ਲਾ ਸਕਦੇ ਹੋ ਜੀ, BNR ਵੀ ਲਾ ਸਕਦੇ ਹੋਗੇ, ਤੇ ਤੁਸੀਂ ਜਿਹੜਾ ਪਿੰਕ ਤਾਈਵਾਨ ਤੇ ਵੀ ਆਪਣਾ ਜਿਹੜਾ ਤਜਰਬਾ ਕਰਕੇ ਦੇਖ ਸਕਦੇ ਹੋਗੇ। ਇਹ ਬੂਟੇ ਨੇ ਜਿਨ੍ਹਾਂ ਦੀਆਂ ਵੀ ਆਪਾਂ ਗੱਲਾਂ ਕਰ ਰਹੇ ਹਾਂ ਜੀ, ਇਹ ਜ਼ਿਆਦਾਤਰ ਆਪਾਂ ਕਿਚਨ ਗਾਰਡਨਿੰਗ ਬਾਰੇ ਗੱਲ ਕਰਦੇ ਹਾਂ ਜਾਂ ਆਪਣਾ ਜਿਹੜਾ ਘਰ ਲਈ ਜਿਹੜਾ ਆਪਾਂ ਬਣਾਉਣੇ ਹੈਗੇ ਫਰੂਟ ਗਾਰਡਨ, ਉਹਦੇ ਬਾਰੇ ਗੱਲ ਕਰਦੇ ਹੈਗੇ। ਜ਼ਿਆਦਾ ਆਪਣਾ ਵੱਡੇ ਬਾਗਾਂ ਤੇ ਤਜਰਬਾ ਨਹੀਂ ਹੈਗਾ, ਅਸੀਂ ਇਸ ਕਰਕੇ ਜਿਹੜਾ ਤੁਹਾਨੂੰ ਇਹੀ ਸਲਾਹ ਦੇਵਾਂਗੇ ਕਿ ਜਿਹੜਾ ਪਹਿਲਾਂ ਜਿਹੜਾ ਕਿਚਨ ਗਾਰਡਨਿੰਗ ਦੇ ਵਿੱਚ ਆਪਣੇ Fruit plant ਲਾ ਕੇ ਤੁਸੀਂ ਉਹਨਾਂ ਬਾਰੇ ਜਾਣਕਾਰੀ ਖੁਦ ਜਾਂ ਆਪਣਾ ਤਜਰਬਾ ਲੈ ਸਕੋ ਤੇ ਉਸ ਤੋਂ ਬਾਅਦ ਬਾਗਾਂ ਦੇ ਵਿੱਚ ਸ਼ਿਫਟ ਹੋ ਸਕੋ ਜੀ। ਇਸ ਤੋਂ ਇਲਾਵਾ ਜਿਹੜਾ ਨਿੰਬੂ ਵੀ ਤੁਸੀਂ ਲਾ ਸਕਦੇ ਹੋਗੇ, ਉਹ ਆਪਾਂ ਪਹਿਲਾਂ ਹੀ ਗੱਲ ਕਰ ਸਕਦੇ ਹਾਂਗੇ। ਅੰਬ ਲਾਉਣ ਦਾ ਵੀ ਜਿਹੜਾ ਬਿਲਕੁਲ ਢੁਕਵਾਂ ਸਮਾਂ ਜੀ, ਤੇ ਬੇਰ ਲਾ ਸਕਦੇ ਹੋਗੇ, ਆਮਲਾ ਲਾ ਸਕਦੇ ਹੋ ਤੁਸੀਂ, Chikku ਲਾ ਸਕਦੇ ਹੋ, ਲਕਾਠ, ਖਜੂਰ, ਬਿੱਲ ਪੱਤਰ ਤੇ ਕਰੌਂਦਾ, ਇਹ ਜਿਹੜੇ 11-12 ਤਰ੍ਹਾਂ ਦੇ ਬੂਟੇ ਤੁਸੀਂ ਲਾ ਸਕਦੇ ਹੋਗੇ। ਤੇ ਇਹਨਾਂ ਦੇ ਵਿੱਚ ਵੈਰਾਈਟੀਆਂ ਬਾਰੇ ਆਪਾਂ ਜਿਹੜਾ ਪਹਿਲਾਂ ਵੀ ਦੱਸਦੇ ਰਹਿਣੇ ਆਂਗੇ ਤੇ ਹੁਣ ਵੀ ਤੁਹਾਨੂੰ ਦੱਸ ਦਿੰਦੇ ਹਾਂ। ਜਿਵੇਂ Chikku ਲਾਉਣਾ ਆਪਾਂ, ਉਹਦੇ ਵਿੱਚ ਆਪਾਂ ਕਾਲਾ ਪੱਤੀ ਲਾ ਸਕਦੇ ਹਾਂ ਤੇ ਕ੍ਰਿਕਟ ਬਾਲ ਲਾ ਸਕਦੇ ਆਂਗੇ। ਇਸ ਤੋਂ ਇਲਾਵਾ ਬੇਰੀ ਦੇ ਵਿੱਚ ਜਿਹੜਾ ਉਮਰਾਨ ਹੋ ਗਈ, ਸਨੌਰ ਹੋ ਗਈ ਤੇ ਬਲੈਤੀ ਹੋ ਗਈ, ਇਹ ਵੈਰਾਈਟੀਆਂ ਤੁਸੀਂ ਟਰਾਈ ਕਰ ਸਕਦੇ ਹੋਗੇ। ਆਮਲੇ ਦੇ ਵਿੱਚ ਬਲਵੰਤ ਹੋ ਗਿਆ, ਨੀਲਮ ਹੋ ਗਈ, ਕੰਚਨ ਵੈਰਾਈਟੀਆਂ, ਇਹ ਜਿਹੜੀਆਂ ਵੈਰਾਈਟੀਆਂ ਤੁਸੀਂ ਲਾ ਸਕਦੇ ਹੋਗੇ। ਤੇ ਦੋ ਵੈਰਾਈਟੀਆਂ ਦੇ ਘੱਟੋ ਘੱਟ ਬੂਟੇ ਆਪਾਂ ਨੂੰ ਜਿਹੜਾ ਆਪਣੇ ਕਿਚਨ ਗਾਰਡਨ ਦੇ ਵਿੱਚ ਜ਼ਰੂਰ ਲਾਉਣੇ ਚਾਹੀਦੇ ਆ। ਇੱਕ ਤਾਂ ਇਹ ਹੈ ਕਿ ਜਿਹੜਾ ਉਹਨਾਂ ਦੇ ਨਾਲ ਆਪਾਂ ਨੂੰ ਪੋਲੀਨੇਸ਼ਨ ਵਗੈਰਾ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ ਗੀ, ਤੇ ਦੂਸਰਾ ਜਿਹੜਾ ਵੱਖੋ ਵੱਖਰੀ ਵੈਰਾਈਟੀਆਂ ਦੇ ਆਪਾਂ ਨੂੰ ਤਜਰਬੇ ਪਤਾ ਲੱਗ ਜਾਂਦੇ ਨੇ। ਉਸ ਤਰ੍ਹਾਂ ਜੇ ਆਪਾਂ ਜ਼ਿਆਦਾ ਬੂਟੇ ਲਾਉਣੇ ਚਾਹੀਏ ਤਾਂ ਉਹਨਾਂ ਦੇ ਹਿਸਾਬ ਨਾਲ ਆਪਾਂ ਨਤੀਜੇ ਦੇਖ ਕੇ ਲਾ ਸਕਦੇ ਹਾਂ ਜੀ। ਤੇ ਇਸ ਤੋਂ ਇਲਾਵਾ ਜਿਹੜੇ ਟੋਏ ਵਗੈਰਾ ਪੱਟਣ ਬਾਰੇ ਵੀ ਆਪਾਂ ਵੀਡੀਓ ਬਣਾਵਾਂਗੇ, ਅਲੱਗ-ਅਲੱਗ ਬੂਟਿਆਂ ਬਾਰੇ ਵੀ ਇੱਕ ਇੱਕ ਵੀਡੀਓ ਤਿਆਰ ਕਰਾਂਗੇ, ਜਿਹਦੇ ਵਿੱਚ ਆਪਾਂ ਦੱਸਾਂਗੇ ਕਿ ਕਿਹੜੀ ਵੈਰਾਈਟੀ ਕਦੋਂ ਫਲ ਦਿੰਦੀ ਹੈ ਤੇ ਕਦੋਂ ਉਹਦੀ ਕਟਾਈ ਕਰਨੀ ਹੈ ਜਾਂ ਕੀ ਉਹਦਾ ਹਿਸਾਬ ਕਿਤਾਬ ਹੈ। ਇਹਨਾਂ ਸਾਰੀਆਂ ਚੀਜ਼ਾਂ ਬਾਰੇ ਵੀ ਆਪਾਂ ਜਿਹੜਾ ਤੁਹਾਡੇ ਨਾਲ ਵੀਡੀਓ ਸਾਂਝੀ ਕਰਦੇ ਰਹਾਂਗੇ। ਤੇ ਅੱਜ ਦੀ ਵੀਡੀਓ ਇਸ ਵਿਸ਼ੇ ਤੇ ਸੀ ਕਿ ਜੇ ਆਪਾਂ ਹੁਣ ਕਿਹੜੇ-ਕਿਹੜੇ ਬੂਟੇ ਲਾ ਸਕਦੇ ਹਾਂ। ਇੱਕ ਵਾਰ ਫੇਰ ਦੁਹਰਾ ਦਿੰਨੇ ਆ ਕਿ ਜਿਸ ਤਰ੍ਹਾਂ Kinnow, ਅਮਰੂਦ, ਨਿੰਬੂ, ਲਕਾਠ, ਬੇਰ, ਆਮਲਾ, Chikku, ਇਹ ਬੂਟੇ ਆਪਾਂ ਲਾ ਸਕਦੇ ਆਂਗੇ, ਕਰੌਂਦਾ ਲਾ ਸਕਦੇ ਆਂਗੇ। ਤੇ ਇਸ ਤੋਂ ਇਲਾਵਾ ਜਿਵੇਂ ਪੱਤਝੜੀ ਬੂਟੇ ਨੇ, ਜਿਹਦੇ ਵਿੱਚ ਆਪਣਾ ਨਾਸ਼ਪਤੀ ਆ ਗਈ, ਆੜੂ ਆ ਗਿਆ ਤੇ ਆਲੂ ਬੁਖਾਰਾ ਆ ਗਿਆ, ਅੰਜੀਰ ਆ ਗਈ, ਅਨਾਰ ਆ ਗਿਆ, ਇਹ ਸਾਰੇ ਜਿਹੜੇ ਜਨਵਰੀ ਮਹੀਨੇ ਦੇ ਵਿੱਚ ਲਾਏ ਜਾਣ ਵਾਲੇ ਬੂਟੇ ਨੇ ਜੀ। ਤੇ ਇਸ ਤੋਂ ਇਲਾਵਾ ਇੱਕ ਹੋਰ ਜਿਹੜੀ ਇੱਥੇ ਆਪਣੇ ਸਾਂਝੀ ਕਰਨ ਵਾਲੀ ਗੱਲ ਹੈਗੀ ਕਿ ਜਿਸ ਤਰ੍ਹਾਂ ਕੋਈ ਵੀਰ ਸੇਬ ਬਾਰੇ ਪੁੱਛ ਰਹੇ ਸੀਗੇ, ਤਾਂ ਸੇਬ ਜਿਹੜਾ ਤੁਸੀਂ ਸਤੰਬਰ ਜਾਂ ਅਕਤੂਬਰ ਜਾਂ ਨਵੰਬਰ ਦੇ ਮਹੀਨੇ ਦੇ ਵਿੱਚ ਲਾ ਸਕਦੇ ਹੋਗੇ, ਉਹਨੂੰ July August ਦੇ ਵਿੱਚ ਨਾ ਲਾਇਓ ਤੇ ਉਦੋਂ ਉਹਦੇ ਚੱਲਣ ਦੇ ਜਿਹੜੇ ਚਾਂਸਸ ਘੱਟ ਹੁੰਦੇ ਨੇ। ਸੇਬ ਦੇ ਵਿੱਚ ਵੀ ਤਿੰਨ ਵੈਰਾਈਟੀਆਂ ਬਾਰੇ ਆਪਾਂ ਪਹਿਲਾਂ ਗੱਲ ਕੀਤੀ ਹੈਗੀ, ਉਹਦੇ ਵਿੱਚ ਹਰਮਨ 99 ਹੈਗੀ ਹੈਗੀ, ਅੰਨਾ ਹੈਗੀ ਆ ਤੇ ਡੋਰਸੈਟ ਹੈਗੀ ਹੈਗੀ। ਤੇ ਉਮੀਦ ਕਰਦੇ ਹਾਂ ਕਿ ਜਿਹੜੀ ਵੀਡੀਓ ਤੁਹਾਡੇ ਜਿਹੜੇ ਕੰਮ ਆਵੇਗੀ, ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ। ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜਿਹੜੀ ਜਾਣਕਾਰੀ ਅਸੀਂ ਇਕੱਤਰ ਕਰਦੇ ਆਂਗੇ ਕੁਦਰਤੀ ਖੇਤੀ ਦੇ ਤਹਿਤ ਜਾਂ ਫਲਾਂ ਵਾਲੇ ਪੌਦਿਆਂ ਦੀ ਕਾਸ਼ਤ ਦੇ ਤਹਿਤ ਤੁਹਾਡੇ ਤੱਕ ਲੈ ਕੇ ਆਈਏ। ਤੇ ਉਮੀਦ ਇਹੀ ਕਰਦੇ ਹਾਂ ਕਿ ਤੁਹਾਨੂੰ ਸਾਡੀਆਂ ਵੀਡੀਓ ਚੰਗੀਆਂ ਲੱਗਦੀਆਂ ਹੋਣਗੀਆਂ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਵੀਡੀਓ ਨੂੰ ਆਖਰ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।